ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰੇਮ ਪ੍ਰਕਾਸ਼ ਜੀ ਦੀ ਲਿਖੀ ਹੋਈ ਕਹਾਣੀ ਮਾੜਾ ਬੰਦਾ। ਤਾਂ ਆਓ ਤੁਹਾਨੂੰ ਮੈਂ ਇਹ ਕਹਾਣੀ ਸੁਣਾਵਾਂ। ਕਹਾਣੀਕਾਰ ਦੀ ਪਤਨੀ ਨੇ ਇੱਕ ਰਿਕਸ਼ੇ ਵਾਲੇ ਨਾਲ ਸਬਜ਼ੀ ਮੰਡੀ ਤੋਂ ਘਰ ਤੱਕ ਦੇ ਦੋ ਰੁਪਏ ਦੇਣੇ ਤੈਅ ਕੀਤੇ ਸਨ, ਪਰ ਘਰ ਪਹੁੰਚ ਕੇ ਉਹ ਤਿੰਨ ਰੁਪਏ ਲੈਣ ਲਈ ਅੜ ਗਿਆ। ਆਵਾਜ਼ ਸੁਣ ਕੇ ਕਹਾਣੀਕਾਰ ਬਾਹਰ ਆਇਆ। ਰਿਕਸ਼ੇ ਵਾਲੇ ਨੇ ਉਸ ਦੇ ਸਾਹਮਣੇ ਉਸ ਦੀ ਪਤਨੀ ਦੇ ਦਿੱਤੇ ਦੋ ਰੁਪਏ ਵਗਾਹ ਮਾਰੇ। ਕਹਾਣੀਕਾਰ ਨੂੰ ਇਸ 'ਤੇ ਗੁੱਸਾ ਆਇਆ ਅਤੇ ਰਿਕਸ਼ੇ ਵਾਲੇ ਨੂੰ ਮਾਰਨ ਲੱਗਿਆ। ਰਿਕਸ਼ੇ ਵਾਲਾ ਅੱਖਾਂ ਕੱਢਦਾ ਹੋਇਆ ਤੁਰ ਪਿਆ ਅਤੇ ਨੇੜੇ ਚੌਂਕ ਵਿੱਚ ਜਾ ਕੇ ਖੜ੍ਹ ਗਿਆ। ਕਹਾਣੀਕਾਰ ਦੀ ਪਤਨੀ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗੀ। ਉਸਨੇ ਚੋਰੀ-ਚੋਰੀ ਰਸੋਈ ਵਿੱਚੋਂ ਦੋ ਵਾਰ ਬਾਹਰ ਰਿਕਸ਼ੇ ਵਾਲੇ ਵੱਲ ਦੇਖਿਆ। ਉੱਧਰ ਕਹਾਣੀਕਾਰ ਆਪਣੀ ਭੂਆ ਦੇ ਪੁੱਤ ਭਰਾ, ਜੋ ਜੰਗਲਾਤ ਅਫ਼ਸਰ ਸੀ, ਨੂੰ ਫਰਨੀਚਰ ਬਣਵਾ ਕੇ ਭੇਜਣ ਲਈ ਚਿੱਠੀ ਲਿਖਣ ਲੱਗਿਆ। ਉਹ ਸਾਈਜ਼ ਅਤੇ ਡਿਜ਼ਾਈਨ ਬਾਰੇ ਉਲਝੀ ਗੱਲ ਸੋਚ ਰਿਹਾ ਸੀ। ਉਸ ਦੀ ਬੇਚੈਨ ਪਤਨੀ ਨੇ ਆ ਕੇ ਉਸ ਨੂੰ ਦੱਸਿਆ ਕਿ ਰਿਕਸ਼ੇ ਵਾਲਾ ਤਾਂ ਉੱਥੇ ਹੀ ਖੜ੍ਹਾ। ਕਹਾਣੀਕਾਰ ਨੇ ਬਾਰੀ ਵਿੱਚੋਂ ਰਿਕਸ਼ੇ ਵਾਲੇ ਨੂੰ ਕਈ ਵਾਰ ਦੇਖਿਆ ਅਤੇ ਉਹ ਚਿੱਠੀ ਲਿਖਦਾ ਹੋਇਆ ਬੇਚੈਨੀ ਵਿੱਚ ਸੀ। ਰਿਕਸ਼ੇ ਵਾਲਾ ਚੌਂਕ ਦੇ ਖੱਬੇ ਪਾਸੇ ਖੜ੍ਹਾ ਸੀ। ਉਹਦੇ ਰਿਕਸ਼ੇ ਦਾ ਰੁੱਖ ਪਾਰਕ ਵੱਲ ਸੀ। ਉਸਨੇ ਰਿਕਸ਼ੇ ਦੀ ਕਾਠੀ 'ਤੇ ਕੂਹਣੀ ਰੱਖੀ ਹੋਈ ਸੀ ਅਤੇ ਝੁਕਿਆ ਹੋਇਆ ਇਸ ਤਰ੍ਹਾਂ ਖੜ੍ਹਾ ਸੀ ਜਿਵੇਂ ਉਸਦਾ ਉਹਨਾਂ ਨਾਲ ਕੋਈ ਲੈਣ-ਦੇਣ ਹੀ ਨਹੀਂ। ਉਸਦੇ ਸੱਜੇ ਮੋਢੇ ਦੀ ਹੱਡੀ ਤੱਕ ਭੈੜੀ ਜਿਹੀ ਬੁਰਸ਼ਟ 'ਤੇ ਕਿਸੇ ਹੋਰ ਰੰਗ ਦੇ ਕੱਪੜੇ ਦੀ ਟਾਕੀ ਲੱਗੀ ਹੋਈ ਸੀ। ਉਸਨੇ ਕੱਛਾ ਪਾਇਆ ਹੋਇਆ ਸੀ ਅਤੇ ਇਸ ਹੇਠ ਉਸ ਦੀਆਂ ਕਾਲੀਆਂ ਸੁੱਕੀਆਂ ਲੱਤਾਂ ਸਨ। ਉਸਦੇ ਸਿਰ ਦੇ ਵਾਲ ਮੈਲੇ ਤੇ ਉਲਝੇ ਹੋਏ ਸਨ। ਜਦ ਉਸਨੇ ਦੋ ਰੁਪਏ ਵਗਾਹ ਮਾਰੇ ਸਨ ਅਤੇ ਕਹਾਣੀਕਾਰ ਵੱਲ ਘੂਰ ਕੇ ਦੇਖਿਆ ਸੀ, ਤਦ ਕਹਾਣੀਕਾਰ ਦਾ ਦਿਲ ਕਰਦਾ ਸੀ ਕਿ ਉਸ ਦੀਆਂ ਸੁੱਕੀਆਂ ਬਾਹਾਂ ਦੇ ਕਾਲੇ ਮਰੋੜ ਸੁੱਟੇ, ਪਰ ਉਸ ਦੀ ਪਤਨੀ ਨੇ ਉਸ ਨੂੰ ਰੋਕ ਦਿੱਤਾ। ਕਹਾਣੀਕਾਰ ਆਪ ਵੀ ਮਾੜੇ ਬੰਦੇ ਨਾਲ ਲੜਨਾ ਨਹੀਂ ਚਾਹੁੰਦਾ ਸੀ, ਪਰ ਉਸ ਨੂੰ ਇਹ ਸਰਾਸਰ ਬੇਇਨਸਾਫ਼ੀ ਲੱਗਦੀ ਸੀ ਕਿ ਰਿਕਸ਼ੇ ਵਾਲਾ ਦੋ ਰੁਪਏ ਤੈਅ ਕਰਕੇ ਤਿੰਨ ਰੁਪਏ ਮੰਗੇ। ਕਹਾਣੀਕਾਰ ਦੇ ਪੁੱਤਰ ਨੇ ਆ ਕੇ ਦੱਸਿਆ ਕਿ ਰਿਕਸ਼ੇ ਵਾਲਾ ਉੱਥੇ ਹੀ ਖੜ੍ਹਾ ਹੈ ਅਤੇ ਉਹ ਇੱਕ ਬੰਦੇ ਦੇ ਪੁੱਛਣ 'ਤੇ ਵੀ ਉਹਨੂੰ ਕੰਪਨੀ ਬਾਗ ਲੈ ਕੇ ਨਹੀਂ ਗਿਆ। ਇਹ ਸੁਣ ਕੇ ਕਹਾਣੀਕਾਰ ਨੂੰ ਰਿਕਸ਼ੇ ਵਾਲੇ ਦੇ ਰਵੱਈਏ 'ਤੇ ਬਹੁਤ ਗੁੱਸਾ ਆਇਆ, ਜਿਹੜਾ ਇੱਕ ਰੁਪਏ ਪਿੱਛੇ ਆਪਣਾ ਸਮਾਂ ਅਤੇ ਕਮਾਈ ਬਰਬਾਦ ਕਰ ਰਿਹਾ ਸੀ।
ਉਸ ਦੀ ਪਤਨੀ ਨੇ ਰਸੋਈ ਵਿੱਚੋਂ ਬਾਹਰ ਦੇਖਿਆ ਕਿ ਕੋਈ ਹੋਰ ਰਿਕਸ਼ੇ ਵਾਲਾ ਉਸ ਕੋਲ ਖੜ੍ਹਾ ਸੀ ਅਤੇ ਕਾਹਲੀ ਵਿੱਚ ਉਸ ਨਾਲ ਗੱਲ ਕਰਕੇ ਅੱਡੇ ਵੱਲ ਚਲਾ ਗਿਆ। ਕਹਾਣੀਕਾਰ ਇਹ ਸੋਚ ਕੇ ਡਰ ਗਿਆ ਸੀ, ਕਿਤੇ ਉਹ ਆਪਣੇ ਹੋਰ ਸਾਥੀਆਂ ਨੂੰ ਨਾ ਬੁਲਾਉਣ ਗਿਆ ਹੋਵੇ, ਪਰ ਬਾਹਰੋਂ ਉਹ ਵਿਖਾਵਾ ਕਰ ਰਿਹਾ ਸੀ ਕਿ ਉਸ ਨੂੰ ਉਸ ਰਿਕਸ਼ੇ ਵਾਲੇ ਦੀ ਕੋਈ ਪਰਵਾਹ ਨਹੀਂ। ਕਹਾਣੀਕਾਰ ਦੀ ਪਤਨੀ ਫਿਰ ਆਈ ਤੇ ਕਹਿਣ ਲੱਗੀ ਕਿ ਚੰਗਾ ਹੁੰਦਾ ਜੇ ਉਹ ਰਿਕਸ਼ੇ ਵਾਲੇ ਨੂੰ ਚਾਹ ਦਾ ਕੱਪ ਪਿਲਾ ਦਿੰਦੀ, ਹੁਣ ਡੋਲ੍ਹਣੀ ਪਈ ਹੈ। ਉਹ ਸਮਝੌਤੇ ਦਾ ਕੋਈ ਰਾਹ ਲੱਭ ਰਹੀ ਸੀ। ਉਹ ਪਤੀ ਨੂੰ ਕਹਿ ਰਹੀ ਸੀ ਕਿ ਜੇਕਰ ਰਾਤ ਹੋਵੇ ਤੇ ਮੀਂਹ ਪੈਂਦਾ ਹੋਵੇ ਤਾਂ ਉਹ ਰਿਕਸ਼ੇ ਵਾਲੇ ਨੂੰ ਤਿੰਨ ਰੁਪਏ ਹੀ ਦੇ ਦਿੰਦੀ। ਕਹਾਣੀਕਾਰ ਨੇ ਸਖਤੀ ਨਾਲ ਉਸ ਦੀ ਗੱਲ ਨੂੰ ਕੱਟਦਿਆਂ ਕਿਹਾ ਕਿ ਹੁਣ ਕੋਈ ਮੀਂਹ ਨਹੀਂ ਪੈ ਰਿਹਾ। ਇਹ ਗੱਲ ਕਰਦਿਆਂ ਉਸਨੇ ਦੋ ਤਿੰਨ ਸਤਰਾਂ ਲਿਖ ਕੇ ਚਿੱਠੀ ਅਧੂਰੀ ਹੀ ਪੂਰੀ ਕਰ ਦਿੱਤੀ। ਹੁਣ ਕਹਾਣੀਕਾਰ ਨੂੰ ਆਪਣੀ ਪਤਨੀ ਦੀ ਇਸ ਆਦਤ 'ਤੇ ਖਿਝ ਆ ਰਹੀ ਸੀ ਕਿ ਜਦੋਂ ਕੋਈ ਮਜ਼ਦੂਰ ਝਗੜਾ ਪਾ ਬੈਠੇ ਤਾਂ ਵੱਧ ਪੈਸੇ ਦੇ ਕੇ ਖਲਾਸੀ ਪਾ ਲਈ ਜਾਵੇ। ਉਹ ਗੁੱਸੇ ਨਾਲ ਉੱਠਿਆ ਤੇ ਰਿਕਸ਼ੇ ਵਾਲੇ ਨੂੰ ਪੁੱਛਣਾ ਚਾਹੁੰਦਾ ਸੀ ਕਿ ਉਹਨੇ ਜਾਣਾ ਹੈ ਜਾਂ ਨਹੀਂ, ਕਿ ਉਹ ਪੁਲਿਸ ਕੋਲ ਉਹਦੇ ਵਿਰੁੱਧ ਸ਼ਿਕਾਇਤ ਕਰੇ। ਪਰ ਜਦੋਂ ਉਸਨੇ ਵਰਾਂਡੇ 'ਚ ਆ ਕੇ ਦੇਖਿਆ ਤਾਂ ਰਿਕਸ਼ੇ ਵਾਲਾ ਜਾ ਚੁੱਕਾ ਸੀ। ਉਸਨੇ ਪਤਨੀ ਨੂੰ ਆਵਾਜ਼ ਮਾਰੀ ਤਾਂ ਉਹ ਧਰਮ ਪੋਥੀ ਪੜ੍ਹ ਰਹੀ ਸੀ। ਰਿਕਸ਼ੇ ਵਾਲੇ ਦੇ ਜਾਣ ਬਾਰੇ ਸੁਣ ਕੇ ਉਸਨੇ ਧਰਮ ਪੋਥੀ ਵਰਾਂਡੇ ਦੀ ਬੰਨੀ ਉੱਤੇ ਰੱਖ ਦਿੱਤੀ। ਹੁਣ ਉਹ ਦੋਵੇਂ ਲਾਨ ਵਿੱਚ ਨਿਸ਼ਚਿੰਤ ਹੋ ਕੇ ਬੈਠ ਗਏ। ਕਹਾਣੀਕਾਰ ਨੇ ਰਾਤੀਂ ਫਿਲਮ ਵੇਖਣ ਦੀ ਤਜਵੀਜ਼ ਰੱਖੀ। ਪਤਨੀ ਨੇ ਕਿਹਾ, ਉਹ ਹੁਣ ਉਹ ਤਿੰਨ ਰੁਪਏ ਜਿਹੜੇ ਰਿਕਸ਼ੇ ਵਾਲੇ ਨੂੰ ਦੇਣੇ ਸਨ, ਪਿੰਗਲਵਾੜੇ ਨੂੰ ਦੇ ਦੇਣਗੇ ਤੇ ਜਿਹੜੇ ਪੰਜਾਹ ਪੈਸੇ ਉਸ ਨੂੰ ਵੱਧ ਦੇਣ ਦੀ ਗੱਲ ਕਹੀ ਸੀ, ਉਹ ਪੰਜਾਹ ਪੈਸੇ ਅੱਡੇ ਵਾਲੇ ਮੰਗਤੇ ਨੂੰ ਦੇ ਦੇਣਗੇ। ਕਹਾਣੀਕਾਰ ਨੇ ਉਸ ਨਾਲ ਸਹਿਮਤੀ ਪ੍ਰਗਟ ਕੀਤੀ ਤੇ ਦੋਵੇਂ ਮੁਸਕਰਾ ਪਏ। ਇਸ ਤਰ੍ਹਾਂ ਕਹਾਣੀਕਾਰ ਦੀ ਘਰਵਾਲੀ ਤੇ ਉਸ ਦੀ ਪਤਨੀ ਵੀ ਮਾੜੇ ਪਾਤਰ ਹਨ। ਇਹ ਸੀ ਕਹਾਣੀ ਮਾੜਾ ਬੰਦਾ। Thank you.